ਨਸ਼ੇ ਦੇ ਖਾਤਮੇ ਲਈ ਜਿੱਥੇ ਪੰਜਾਬ ਸਰਕਾਰ ਵੱਲੋਂ ਸਖਤ ਆਦੇਸ਼ ਜਾਰੀ ਕੀਤੇ ਗਏ ਨੇ, ਉੱਥੇ ਹੀ ਨੌਜਵਾਨ ਨਸ਼ੇ ਦੇ ਦਲਦਲ ਵਿੱਚੋਂ ਕੱਢਣ ਲਈ ਵੱਖ-ਵੱਖ ਉਪਰਾਲੇ ਵੀ ਕੀਤੇ ਜਾ ਰਹੇ ਨੇ। ਇਸੇ ਤਹਿਤ ਹੀ ਪੰਜਾਬ ਪੁਲਿਸ ਵੱਲੋਂ ਵੀ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਨੇ, ਜਿਸ ਤਹਿਤ ਫਰੀਦਕੋਟ ਪੁਲਿਸ ਵੱਲੋਂ ਫਰੀਦਕੋਟ ਜ਼ਿਲ੍ਹੇ ਅੰਦਰ ਨਸ਼ੇ ਦੇ ਖਾਤਮੇ ਲਈ ਸਰਚ ਵੈਨ, ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਕਰਨ ਲਈ, ਖੇਡਾਂ ਪ੍ਰਤੀ ਪ੍ਰੇਰਿਤ ਕਰਨ ਲਈ ਖਾਸ ਉਪਰਾਲੇ ਅਤੇ ਪਿੰਡਾਂ ਅਤੇ ਸ਼ਹਿਰਾਂ ਦੇ ਵਿੱਚ ਨੁੱਕੜ ਨਾਟਕ ਕਰਾਏ ਜਾਂਦੇ, ਜਿਸ ਨਾਲ ਨੌਜਵਾਨ ਨਸ਼ੇ ਦੇ ਦਲਦਲ ਵਿੱਚੋਂ ਕੱਢਣ ਲਈ ਖਾਸ ਉਪਰਾਲਾ ਕੀਤਾ ਜਾ ਰਿਹਾ ਹੈ। ਇਸੇ ਤਹਿਤ ਹੀ ਫਰੀਦਕੋਟ ਪੁਲਿਸ ਵੱਲੋਂ ਪਿਛਲੇ ਦਿਨੀ ਕੁਝ ਨੌਜਵਾਨਾਂ ਨੂੰ ਸਮਝਾ ਕੇ ਨਸ਼ੇ ਛੁਡਾਊ ਕੇਂਦਰ ਵਿੱਚ ਭਰਤੀ ਕਰਾਇਆ ਗਿਆ ਸੀ, ਪਰ ਉਹ ਉੱਥੋਂ ਫਰਾਰ ਹੋ ਗਏ ਸਨ ਅਤੇ ਹੁਣ ਫੇਰ ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦੇ ਵਿੱਚ ਨਸ਼ਾ ਕੇਂਦਰ ਵਿੱਚੋਂ ਉਹ ਤਿੰਨ ਨੌਜਵਾਨ ਦੁਬਾਰਾ ਫੇਰ ਫਰਾਰ ਹੋ ਗਏ, ਜਿਸ ਤੇ ਉਹਨਾਂ ਦੇ ਮਾਪਿਆਂ ਵੱਲੋਂ ਨਸ਼ਾ ਛੁਡਾਊ ਕੇਂਦਰ ਉੱਪਰ ਸਵਾਲ ਖੜੇ ਕੀਤੇ ਗਏ ਤੇ ਦੂਜੇ ਪਾਸੇ ਨਸ਼ਾ ਛੁਡਾਊ ਕੇਂਦਰ ਦੇ HOD doctor PD Bansal ਵੱਲੋਂ ਅਤੇ ਨਾਲ ਹੀ DSP Iqbal Singh ਵੱਲੋਂ ਕਿਹਾ ਗਿਆ ਕਿ ਨੌਜਵਾਨਾਂ ਨੂੰ ਪ੍ਰੇਰਿਤ ਕੀਤਾ ਗਿਆ ਸੀ, ਪਰ ਉਹਨਾਂ ਦੇ ਵਿੱਚ ਹਲੇ ਸਮਝ ਪੂਰੀ ਨਾ ਹੋਣ ਕਾਰਨ ਨਸ਼ੇ ਨੂੰ ਉਹ ਛੱਡ ਨਹੀਂ ਸਕੇ, ਜਿਸ ਕਾਰਨ ਉਹ ਉੱਥੋਂ ਚਲੇ ਗਏ ਹਨ, ਪਰ ਉਹਨਾਂ ਨੂੰ ਦੁਬਾਰਾ ਫਿਰ ਸਮਝਾ ਕੇ ਇੱਥੇ ਲਿਜਾਇਆ ਜਾਵੇਗਾ। ਪਰ ਦੂਜੇ ਪਾਸੇ ਪ੍ਰਸ਼ਾਸਨ, ਪਰ ਦੂਜੇ ਪਾਸੇ ਪਰਿਵਾਰਾਂ ਵੱਲੋਂ ਸਵਾਲ ਖੜੇ ਕੀਤੇ ਜਾ ਰਹੇ ਨੇ। ਔਰ ਤੁਸੀਂ ਵੀ ਸੁਣੋ ਇਸ ਮੌਕੇ ਕੀ ਕਿਹਾ ਇਹਨਾਂ ਪਰਿਵਾਰਾਂ ਨੇ।
ਸਰ, ਮੈਂ ਨਾ ਆਪਦਾ ਬੇਟਾ ਕੱਲ 9 ਵਜੇ ਆਪਣੇ ਸਿਟੀ ਆਪ ਹੀ ਐਡਮਿਟ ਕਰਵਾਇਆ ਸੀ। 2:30 ਵਜੇ ਇੱਥੇ ਲੈ ਕੇ ਆਏ ਸੀ ਤੇ 4 ਵਜੇ ਇਹਨਾਂ ਨੂੰ ਅੰਦਰ ਐਂਟਰੀ ਮਿਲੀ ਸੀ। ਇਹਨਾਂ ਨੂੰ ਮੈਂ ਇਹ ਗੱਲ ਕਹਿ ਕੇ ਗਈ ਸੀ ਵੀ ਮੇਰੇ ਪਹਿਲਾਂ ਵੀ ਬੱਚੇ ਤੋਂ ਭੱਜੇ ਨੇ, ਸਾਡੇ ਬੱਚਿਆਂ ਦਾ ਖਾਸ ਕਰਕੇ ਧਿਆਨ ਰੱਖਿਓ ਜੀ। ਤੇ ਇਹਨਾਂ ਦੀ ਅਣਗਹਿਲੀ ਕਰਕੇ ਰਾਤ ਨੂੰ ਸਾਡੇ ਬੱਚੇ 5 ਵਜੇ ਸਾਨੂੰ ਫੋਨ ਆਇਆ ਵੀ ਤੁਹਾਡੇ ਬੱਚੇ ਭੱਜ ਗਏ ਨੇ।
ਹੁਣ ਕੀ ਕਹਿੰਦੇ ਆ?
ਹੁਣ ਸਾਨੂੰ ਇਹ ਕਹਿੰਦੇ ਕੋਈ ਗੱਲ ਨਹੀਂ, ਜੇ ਭੱਜ ਗਏ ਤਾਂ ਭੱਜ ਗਏ, ਕੋਈ ਗੱਲ ਨਹੀਂ, ਜਾਣ ਦਿਓ ਇਹਨਾਂ ਨੂੰ। ਸਰ, ਇਹ ਕਿਤੇ ਨਾ ਕਿਤੇ ਇਹਨਾਂ ਦੀ ਇਹ ਅਣਗਹਿਲੀ, ਨਾ ਤਾਂ ਇਹਨਾਂ ਨੇ ਮੈਡੀਸਨ ਮੈਨੂੰ ਲੱਗਦਾ ਦਿੱਤੀ ਹੈ। ਜੋ ਪ੍ਰਸ਼ਾਸਨ ਕਰ ਰਿਹਾ, ਸਾਨੂੰ ਇੰਨੀਆਂ ਸਰਕਾਰ ਨੇ ਹਦਾਇਤਾਂ ਦਿੱਤੀਆਂ, ਇੰਨਾ ਕੁਝ ਸਾਡਾ ਸਰਕਾਰ ਕਰ ਰਹੀ ਹੈ, ਸੈਂਟਰ ਖੋਲ੍ਹੇ ਨੇ, ਫ੍ਰੀ ਸੈਂਟਰ ਖੋਲ੍ਹੇ ਨੇ, ਕਿਸ ਵਾਸਤੇ ਖੋਲ੍ਹੇ ਨੇ? ਬੱਚਿਆਂ ਨੂੰ ਬਚਾਉਣ ਖਾਤਰ ਖੋਲ੍ਹੇ ਨੇ। ਤੇ ਜੇ ਸਾਡਾ ਸਟਾਫ, ਸਾਡਾ ਪ੍ਰਸ਼ਾਸਨ ਇਹ ਕੰਮ ਹੀ ਨਹੀਂ ਕਰ ਰਿਹਾ, ਫਿਰ ਸੈਂਟਰ ਖੋਲ੍ਹਣ ਦਾ ਕੋਈ ਫਾਇਦਾ ਹੀ ਨਹੀਂ।
ਮੇਰਾ ਲੜਕਾ ਇੱਥੇ ਪ੍ਰਿੰਸ ਕੁਮਾਰ ਇੱਥੇ ਦਾਖਲ ਸੀਗਾ ਜੀ, ਤੇ ਰਾਤੀ ਦੋ ਬੱਚੇ ਇੱਥੇ ਦੋਨੇ ਰਾਤ ਨੂੰ ਨਿਕਲ ਕੇ ਭੱਜ ਗਏ ਇੱਥੋਂ ਜੀ।
ਕਿਹੜੇ ਬਾਗ?
ਕੱਲ੍ਹ ਹੀ ਦਾਖਲ ਕਰਾਇਆ ਸੀ ਇਹਨਾਂ ਨੂੰ ਨਸ਼ੇ ਛੁਡਾਊ ਕੇਂਦਰ 'ਚ, ਤੇ ਸ਼ਾਮੀ ਐਂਟਰ ਹੋਏ ਆ ਇਹਨਾਂ ਕੋਲ 4 ਵਜੇ ਤੋਂ ਬਾਅਦ 'ਚ, ਤੇ ਸਪੈਸ਼ਲ ਕਹਿ ਗਏ ਆ ਵੀ ਇਹ ਪਹਿਲਾਂ ਵੀ ਅੱਗੇ ਭੱਜ ਚੁੱਕੇ ਸੀਗੇ, ਵੀ ਇਹਨਾਂ ਖਿਆਲ ਰੱਖਿਓ। ਇਹਨਾਂ ਨੇ ਜਾਂ ਤਾਂ ਦਵਾਈ ਨਹੀਂ ਪ੍ਰੋਪਰ ਦਿੱਤੀ ਇਹਨਾਂ ਨੂੰ, ਤੇ ਜਿਹੜਾ ਵੀ ਸੁੱਤੇ ਨਹੀਂ ਆਰਾਮ ਨਾਲ, ਤੇ ਕੁਝ ਪਤਾ ਚੱਲਿਆ ਵੀ ਇਹਦੇ ਅੰਦਰ ਅੰਦਰ ਨਸ਼ੇ ਵੀ ਮਿਲਦੇ ਸਾਰੇ ਬਕਾਇਦਾ, ਬੀੜੀ, ਜਰਦਾ, ਚਿੱਟਾ ਤੱਕ ਸ਼ਾਇਦ ਅਵੇਲੇਬਲ ਅੰਦਰ ਹੁੰਦਾ ਹੋਵੇ। ਸਾਨੂੰ ਬਾਹਰਲੇ ਬੰਦਿਆਂ ਦੱਸਿਆ ਸੀ ਸਾਨੂੰ।
ਹੁਣ ਕੀ ਕਹਿੰਦੇ ਆ?
ਹੁਣ ਇਹ ਤਾਂ ਕੁਝ ਨਹੀਂ ਦੱਸ ਰਹੇ ਸਾਨੂੰ ਤਾਂ ਅੱਗੇ। ਬਸ ਇਹਨਾਂ ਨੇ ਸਵੇਰੇ ਮੈਨੂੰ 7:15 ਵਜੇ ਦੱਸਿਆ, ਕਹਿੰਦੇ ਵੀ ਅਸੀਂ 5 ਵਜੇ ਇਨਕੁਆਇਰੀ ਕੀਤੀ ਹੈ ਤੇ ਤੁਹਾਡਾ ਮੁੰਡਾ ਇੱਥੇ ਹੈ ਨਹੀਂਗਾ।
ਬੇਟਾ ਕਦੋਂ ਤੋਂ ਨਸ਼ਾ ਕਰਦਾ? ਕੀ ਨਸ਼ਾ ਕਰਦਾ ਤੁਹਾਡਾ?
ਨਸ਼ਾ ਤਾਂ ਕਰ ਰਿਹਾ ਜੀ ਪਿਛਲੇ 8 ਸਾਲ ਤੋਂ ਹੀ, 17 ਸਾਲ ਤੋਂ।
ਕੀ ਨਸ਼ਾ ਲੈਂਦਾ ਸੀ ਉਹ?
ਉਹ ਚਿੱਟੇ ਦੀ ਡੋਜ਼ ਹੀ ਲੈਂਦਾ ਸੀਗਾ ਗਾ। ਤੇ ਘਰੋਂ ਕਦੇ ਪੈਸੇ ਕੱਢ ਕੇ ਲੈ ਗਿਆ, ਕਦੇ ਕੁਛ। ਅਸੀਂ ਤਾਂ ਬਹੁਤ ਪਰੇਸ਼ਾਨ ਹੋਏ ਹੋਏ ਸੀਗੇ। ਹੁਣ ਸਰਕਾਰ ਜਿਹੜੀ ਆਈ ਹੈ, ਇਹ ਕਹਿੰਦੇ ਵੀ ਅਸੀਂ ਉਹਨਾਂ ਨੂੰ ਦਾਖਲ ਕਰਦੇ ਹਾਂ, ਇਲਾਜ ਕਰਦੇ ਹਾਂ ਉਹਨਾਂ ਦਾ। ਸਰਕਾਰ ਨੇ ਤਾਂ ਸਭ ਕੁਝ ਕੀਤਾ, ਪਰ ਇੱਥੇ ਅਣਗਹਿਲੀ ਕਰ ਰਹੇ, ਇਹਨਾਂ ਦੇ ਬੱਚੇ ਭੱਜ ਵੀ ਜਾਂਦੇ ਇੱਥੋਂ ਤੇ ਨਸ਼ਾ ਵੀ ਅੰਦਰ ਮਿਲ ਰਿਹਾ ਸਾਰਾ ਕੁਝ।
ਬੱਚੇ ਪਹਿਲਾਂ ਹੀ ਭੱਜੇ ਇੱਥੇ?
ਇੱਥੇ ਪਹਿਲਾਂ ਤਿੰਨ ਮੁੰਡੇ ਭੱਜੇ ਸੀ, ਉਸ ਤੋਂ ਪਹਿਲਾਂ ਦੋ ਮੁੰਡੇ ਭੱਜੇ ਸੀਗੇ।
ਇਹ ਤੀਜਾ ਚੌਥਾ ਚਾਂਸ ਆਏਗਾ ਜੀ ਜਿਹੜੇ ਬੱਚੇ ਭੱਜ ਰਹੇ ਸੀ।
ਹੁਣ ਫਿਰ ਉਮੀਦ ਹੈ ਕੋਈ ਇਹਨਾਂ ਤੋਂ?
ਇਹ ਉਮੀਦ ਇਹਨਾਂ ਤੋਂ ਮੈਨੂੰ ਘੱਟ ਹੀ ਹੈ ਜੀ ਹੈਗੀ ਇਹਨਾਂ ਤੋਂ ਕੋਈ, ਤੇ ਜਿੰਨੀ ਅਣਗਹਿਲੀ ਕਰ ਰਿਹਾ ਇਹ ਵੀ ਹੁਣ ਦੋ ਪੁਲਿਸ ਵਾਲੇ ਮੁਲਾਜ਼ਮ ਉੱਤੇ ਡਿਊਟੀ ਤੇ ਲੱਗੇ ਆ ਤੇ ਵੱਧ ਤੋਂ ਪੰਜ ਛੇ ਬੱਚੇ ਉਹਨੇ ਇਹਨਾਂ ਦੇ ਵਿੱਚੋਂ ਹੀ ਨਿਕਲ ਜਾਣਗੇ ਬੱਚੇ ਦੱਸੋ ਦੋ ਦੋ ਵਾਰ ਤੇ ਸਾਰੇ ਬੈਠੇ ਕਰਦੇ ਕੀ ਆ, ਇੰਨੇ ਸਿਕਿਉਰਿਟੀ ਗਾਰਡ ਆ।
ਤੁਸੀਂ ਕਿੱਥੋਂ ਰਹਿਣ ਵਾਲੇ ਹੋ?
ਮੈਂ ਡੋਗਰ ਸੀ ਗਲੀ ਨੰਬਰ 4 ਖੱਬੇ।
ਕੀ ਕੰਮ ਕਰਦੇ ਹੋ?
ਮੇਰਾ ਬਿਜਲੀ ਦਾ ਕੰਮ ਰਿਪੇਅਰਿੰਗ ਦਾ ਜੀ।
ਨਹੀਂ, ਮਾਮਲਾ ਕੁਛ ਨਹੀਂ, ਦੋ ਮਰੀਜ਼ ਸੀ, ਥੋੜ੍ਹੇ ਜਿਹੇ ਮੋਟੀਵੇਟਡ ਘੱਟ ਸੀ ਤੇ ਦੀਵਾਰ ਟੱਪ ਕੇ ਭੱਜ ਗਏ।
ਪਹਿਲਾਂ ਵੀ ਭੱਜੇ ਕੋਈ?
ਪਹਿਲਾਂ ਤਾਂ ਨਹੀਂ ਕੋਈ, ਪਹਿਲਾਂ ਤਾਂ ਕਦੇ ਕਦਾਈ ਕੋਈ ਹੋ ਜਾਂਦਾ। ਹੁਣ ਦੇਖੋ, ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਹੈ, ਜਿਹੜੀ ਇਹ ਮਰੀਜ਼ਾਂ ਨੂੰ ਲੈ ਕੇ ਆ ਰਹੀ ਹੈ ਤੇ ਸਾਡੇ ਕੋਲ 15-20 ਮਰੀਜ਼ ਹੈ ਤੇ ਠੀਕ ਹੋ ਚੱਲ ਰਿਹਾ। ਤੇ ਦੂਆ ਤਾਂ ਅਸੀਂ ਰੀਹੈਬਿਲਿਟੇਸ਼ਨ ਸੈਂਟਰ 'ਚ ਭੇਜ ਦਿੰਦੇ ਹਾਂ।
ਸਿਕਿਉਰਿਟੀ ਕਿੰਨੀ ਕੁ ਇੱਥੇ ਹੈਗੀ ਹੈ?
ਸਿਕਿਉਰਿਟੀ ਪੂਰੀ ਟਾਈਟ ਹੈ, ਦੋ ਪੁਲਿਸ ਵਾਲੇ ਹਰ ਵੇਲੇ ਰਹਿੰਦੇ ਆ।
ਇਸ ਕਿਸ ਸਾਈਡ ਤੋਂ ਭੱਜੇ ਜੀ?
ਇਹ ਦੀਵਾਰ ਟੱਪ ਕੇ ਭੱਜ ਗਏ ਜੀ, ਬਾਥਰੂਮ ਵਗੈਰਾ ਜਾਂਦੇ ਆ, ਉੱਥੋਂ ਬਸ ਖਿੜਕੀ ਵਿੱਚ ਦੀ ਨਿਕਲ ਕੇ।
ਕੁਛ ਪਤਾ ਲੱਗਿਆ ਜੀ ਇਹਨਾਂ ਦਾ ਫਿਰ?
ਉਹ ਕਾਰਨ ਕੀ ਲੱਗਦਾ?
ਪੁਲਿਸ ਵਾਲੇ ਉਸ 'ਚ ਹੈ ਜੀ, ਪੁਲਿਸ ਵਾਲਿਆਂ ਨੂੰ ਜ਼ਿਆਦਾ ਪਤਾ ਹੋਏਗਾ ਇਸ ਬਾਰੇ ਤੇ
ਉਹ ਲਾਸਟ ਰਿਪੋਰਟ ਤੇ ਲਾਉਂਦੇ ਵੀ ਉਹ ਕਹਿੰਦੇ ਵੀ ਇੱਥੇ ਕਈ ਨਸ਼ੇੜੀ ਜਿਹੜੇ ਉਹ ਦੌਰਾ ਪੈ ਜਾਂਦਾ, ਇਸ ਤਰ੍ਹਾਂ ਦੀ ਵੀ।
ਨਹੀਂ, ਨਹੀਂ, ਇਸ ਤਰ੍ਹਾਂ ਤਾਂ ਕੋਈ ਖਾਸ ਉਹ ਨਹੀਂ। ਜੇ ਕੋਈ ਜ਼ਿਆਦਾ ਮਾਤਰਾ 'ਚ ਕਰਦਾ ਹੋਵੇ ਤਾਂ ਉਹ ਤਾਂ ਫਿਰ ਐਮਰਜੈਂਸੀ ਹੈ, ਸਾਡੇ ਕੋਲ ਪੂਰੀ ਤਰ੍ਹਾਂ ਇਲਾਜ ਹੋ ਜਾਂਦਾ ਉਹਦਾ।
ਐਕਚੁਅਲੀ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜੋ ਅਸੀਂ ਹੁਣ ਨਸ਼ੇ ਦੇ ਕਾਰੋਬਾਰ ਸੰਬੰਧੀ ਦੇ ਜਿਹੜੇ ਜੋ ਡਰੱਗ ਐਡਿਕਟਸ ਹੈਗੇ ਆ, ਇਹਨਾਂ ਲਈ ਅਸੀਂ ਜੋ ਕਾਰਵਾਈ ਕਰ ਰਹੇ ਹਾਂ, ਉਸੇ ਤਹਿਤ ਜਿਹੜੇ ਹੈਗੇ ਆ, ਜਿਹੜੇ ਜ਼ਿਆਦਾ ਡਰੱਗ ਐਡਿਕਟ, ਜ਼ਿਆਦਾ ਨਸ਼ਿਆਂ ਦੇ ਆਦੀ ਆ, ਉਹਨਾਂ ਨੂੰ ਮੋਟੀਵੇਟ ਕਰਕੇ ਅਸੀਂ ਦਾਖਲ ਕਰਵਾ ਰਹੇ ਹਾਂ। ਉਹਨਾਂ ਦੇ ਪੇਰੈਂਟਸ ਨਾਲ ਗੱਲ ਕਰਕੇ, ਰਿਸ਼ਤੇਦਾਰਾਂ ਨਾਲ ਗੱਲ ਕਰਕੇ, ਉਹਨਾਂ ਦੀ ਕਾਉਂਸਲਿੰਗ ਕਰਕੇ ਅਸੀਂ ਉਹਨਾਂ ਨੂੰ ਮੋਟੀਵੇਟ ਕਰਕੇ ਦਾਖਲ ਕਰਾ ਰਹੇ ਹਾਂ। ਬਟ ਜਿਹੜਾ ਨਸ਼ਾ ਛੱਡਣਾ ਵੀ ਕੋਈ ਐਡਾ ਸੌਖਾ ਕੰਮ ਨਹੀਂ ਹੈਗਾ, ਇਸ ਲਈ ਉਹ ਮੁੰਡੇ ਉਹਦੀ ਲੜੀ ਵਿੱਚ ਹਸਪਤਾਲ ਤੋਂ ਚਲੇ ਗਏ, ਇਲਾਜ ਕਰਾਉਣ ਤੋਂ ਇਨਕਾਰੀ ਹੋ ਗਏ।
ਤੇ ਪਹਿਲਾਂ ਵੀ ਭੱਜੇ ਸੀ ਥੋੜ੍ਹੇ ਦਿਨ ਪਹਿਲਾਂ?
ਐਕਚੁਅਲੀ ਉਹਨਾਂ ਭੱਜੇ ਕਹਿ ਲਓ ਜਾਂ ਉੱਥੋਂ ਆਪਦਾ ਇਲਾਜ ਕਰਾਉਣ ਦੀ ਹਜੇ ਉਹਨਾਂ ਦੀ ਮਨੋਵਿਗਿਆਨਿਕ ਸਥਿਤੀ ਉਹੋ ਜਿਹੀ ਨਹੀਂ ਬਣੀ, ਜੋ ਅਸੀਂ ਫਿਰ ਉਹਨਾਂ ਨਾਲ ਦੁਬਾਰਾ ਗੱਲ ਕਰਕੇ ਉਹਨਾਂ ਨੂੰ ਮੋਟੀਵੇਟ ਕਰਕੇ ਫਿਰ ਦਾਖਲ ਕਰਾਵਾਂਗੇ।
ਕਿੰਨੇ ਕੁ ਬੰਦੇ ਦਾਖਲ ਹੈ ਜੀ ਹੁਣ
ਉੱਥੇ ਤਕਰੀਬਨ ਸਾਡੇ ਹੁਣ 15 ਤੋਂ ਵਧੇਰੇ ਜਿਹੜੇ ਹੈਗੇ ਆ, ਜਿਹੜੇ ਡਰੱਗ ਐਡਿਕਟਸ ਆ ਦਾਖਲ ਹੈ ਤੇ ਉਹ ਆਪਦੀ ਖੁਸ਼ੀ ਨਾਲ ਆਪਦਾ ਇਲਾਜ ਕਰਵਾ ਰਹੇ।
ਪਿੱਛੇ ਜੇ ਆਖੇ ਸਿਕਿਉਰਿਟੀ ਚੇਂਜ ਕਰਾਂਗੇ, ਕੋਈ ਸਿਕਿਉਰਿਟੀ ਚੇਂਜ ਉੱਥੇ?
ਨਹੀਂ, ਸਿਕਿਉਰਿਟੀ ਕੋਈ ਇਸ ਤਰੀਕੇ ਨਾਲ ਉਹਨਾਂ ਤੇ ਕੋਈ ਗਾਰਡ ਨਹੀਂ ਲਗਾਈ ਗਈ, ਪਰ ਅਸੀਂ ਉੱਥੇ ਨਿਗਾਹ ਜ਼ਰੂਰ ਰੱਖਦੇ ਹਾਂ ਤਾਂ ਜੋ ਕਿਤੇ ਕੋਈ ਬਾਹਰੋਂ ਉਹਨਾਂ ਨੂੰ ਕੋਈ ਨਸ਼ੇ ਦੀ ਸਪਲਾਈ ਨਾ ਹੋਵੇ ਜਾਂ ਕੋਈ ਉਹਨਾਂ ਨੂੰ ਅਸੀਂ ਮੋਟੀਵੇਟ ਕਰਨ ਲਈ ਉੱਥੇ ਜਾਂਦੇ ਰਹਿੰਦੇ ਹਾਂ।
ਕੁਛ ਪਰਿਵਾਰਾਂ ਦਾ ਵੀ ਇਹੀ ਕਹਿਣਾ ਵੀ ਨਸ਼ੇ ਅੰਦਰ ਹੀ ਮਿਲ ਜਾਂਦਾ ਉਹਨਾਂ ਨੂੰ, ਬੀੜੀਆਂ ਸਿਗਰਟਾਂ ਵਗੈਰਾ ਜਾਂ ਚਿੱਟਾ ਵਗੈਰਾ।
ਨਹੀਂ, ਇਹ ਇਹੋ ਜਿਹੀ ਗੱਲ ਤੇ ਤਾਂ ਬਿਲਕੁਲ ਇਹ ਗੱਲ ਗਲਤ ਹੈ ਕਿ ਹਸਪੀਟਲ ਦੇ ਅੰਦਰ ਕੋਈ ਉੱਥੇ ਕੋਈ ਬੀੜੀ ਸਿਗਰਟ ਇਸ ਤਰੀਕੇ ਨਾਲ ਅੰਦਰ, ਬੜੇ ਸੀਨੀਅਰ ਡਾਕਟਰ ਹੈ ਜਿਨ੍ਹਾਂ ਦੀ ਦੇਖ ਰੇਖ 'ਚ ਉਹ ਸਾਰਾ ਵਾਰਡ ਚੱਲ ਰਿਹਾ।